ਧਨਾਸਰੀ ਮਹੱਲਾ ਪਹਿਲਾ। ਸਹਜ ਮਿਲੈ ਮਿਲਿਆ ਪਰਵਾਣ।
ਫੇਰ ਬਚਨ ਕੀਤਾ ਸਿੱਧਾਂ ਨੂੰ, ਮਹਾਰਾਜ ਮਿਲਿਆ ਹੋਇਆ ਕੌਣ ਹੈ? ਮਹਾਰਾਜ ਕਹਿੰਦੇ ਸ਼ਾਂਤੀ ਪੂਰਵਕ ਜਿਹੜਾ ਮਿਲਦਾ ਹੈ ਇਹ ਭਾਈ, ਉਹ ਮਿਲਿਆ ਹੋਇਆ ਪਰਮੇਸ਼ਰ ਨੂੰ ਪ੍ਰਮਾਣਿਕ ਸਫਲਾ ਹੁੰਦਾ ਹੈ। ਸਹਿਜ ਸਰੂਪ ਵਿੱਚ ਜਿਹੜਾ ਮਿਲਿਆ ਹੋਇਆ ਹੈ, ਸਹਿਜੇ ਨਿਰਜਤਨ ਅਵਸਥਾ ਵਿੱਚ ਸਾਰੇ ਯਤਨਾਂ ਤੋਂ ਰਹਿਤ ਹੋ ਕੇ ਜਿਹੜਾ ਮਨ ਦੀਆਂ ਵਾਸ਼ਨਾ ਖੈ ਕਰਨੀ ਹੈ, ਉਹ ਸਹਿਜ ਅਵਸਥਾ ਜਿਹੜਾ ਮਿਲਿਆ ਹੋਇਆ ਹੈ, ਉਹ ਮਿਲਿਆ ਪਰਮੇਸ਼ਰ ਦੀ ਪ੍ਰਮਾਣਿਕ ਹੈ।
ਨਾ ਤਿਸ ਮਰਨ ਨਾ ਆਵਣ ਜਾਣ।
ਉਸ ਪੁਰਖ ਨੂੰ ਨਾ ਮਰਨਾ ਹੋਵੇਗਾ, ਨਾ ਜਨਮ ਧਾਰ ਕੇ ਆਉਣਾ ਹੋਵੇਗਾ, ਨਾ ਵਾਸ਼ਨਾ ਕਰਕੇ ਜੂਨਾਂ 'ਚ ਜਾਣਾ ਹੋਵੇਗਾ।
ਠਾਕੁਰ ਮਹਿ ਦਾਸ ਦਾਸ ਮਹਿ ਸੋਇ।
ਠਾਕੁਰ ਦੇ ਵਿੱਚ, ਸੁਆਮੀ ਵਿੱਚ ਸੇਵਕ ਮਿਲੇ ਹੋਏ ਹੈ ਤੇ ਸੇਵਕਾਂ ਦੇ ਵਿੱਚ ਪਰਮੇਸ਼ਰ ਉਹ ਮਿਲਿਆ ਇੱਕੋ ਹੀ ਰੂਪ ਹੋਏ ਹਨ।
ਜਹ ਦੇਖਾ ਤਹ ਅਵਰ ਨਾ ਕੋਇ।
ਅਸੀਂ ਜਿੱਥੇ ਵੀ ਵੇਖਦੇ ਹਾਂ ਅਵਰ ਸਥਾਨ 'ਚ ਹੋਰ ਕੋਈ ਉਸ ਵਾਹਿਗੁਰੂ ਤੋਂ ਬਗੈਰ ਨਹੀਂ ਹੈ। ਠਾਕੁਰ ਗੁਰਾਂ 'ਚ ਦਾਸ ਸੇਵਕ ਗੁਰਸਿੱਖ ਮਿਲੇ ਹੋਏ ਹੈ, ਸੇਵਕਾਂ 'ਚ ਗੁਰੂ ਸਾਹਿਬ ਆਪ ਮਿਲੇ ਹੋਏ ਹਨ। ਸਾਰੇ ਜੀਵਾਂ ਵਿੱਚ ਪਰਮੇਸ਼ਰ ਮਿਲਿਆ ਹੋਇਆ ਹੈ, ਪਰਮੇਸ਼ਰ ਜੀਵ ਸਾਰੇ ਮਿਲੇ ਹੋਏ ਹਨ।
ਜਹ ਦੇਖਾ ਤਹ ਅਵਰ ਨਾ ਕੋਇ।
ਜਿੱਥੇ ਵੇਖਦੇ ਹਾਂ ਉਸ ਤੋਂ ਬਿਨਾਂ ਅਵਰ ਸਥਾਨ 'ਚ ਹੋਰ ਕੋਈ ਨਹੀਂ ਹੈ।
ਗੁਰਮੁਖ ਭਗਤ ਸਹਿਜ ਘਰ ਪਾਈਐ।
ਗੁਰਮੁਖਾਂ ਦੀ ਭਗਤੀ ਇਹ ਹੈ, ਸਹਿਜ ਸਰੂਪ ਰੂਪੀ ਘਰ ਦੀ ਪ੍ਰਾਪਤੀ ਕਰੀਦੀ ਹੈ ਗੁਰਾਂ ਦੁਆਰਾ।
ਬਿਨ ਗੁਰ ਭੇਟੇ ਮਰ ਆਈਐ ਜਾਈਐ।
ਸਤਿਗੁਰਾਂ ਦੇ ਨਾਲ ਮਿਲਿਆਂ ਤੋਂ ਬਿਨਾਂ ਇਹ ਸਿੱਧੋ ਮੌਤ ਦੇ ਮਾਰੇ ਹੋਏ ਮਰਦੇ ਰਹੀਦਾ ਹੈ, ਸੰਸਾਰ ਦੇ ਵਿੱਚ ਵਾਸ਼ਨਾ ਕਰਕੇ ਆਈਦਾ ਹੈ, ਮਰ ਕੇ ਜਾਈਦਾ ਹੈ ਜੂਨਾਂ 'ਚ।
ਰਹਾਉ। ਸੋ ਗੁਰ ਕਰੋ ਜੇ ਸਾਚ ਦ੍ਰਿੜਾਵੈ।
ਇਹ ਸਿੱਧੋ ਭਾਵੇਂ ਤੁਸੀਂ ਗੋਰਖਨਾਥ ਦੇ ਚੇਲੇ ਹੋ, ਪਰ ਉਹ ਗੁਰੂ ਅਕਾਲ ਪੁਰਖ ਦਾ ਸਰੂਪ ਧਾਰਨ ਕਰੋ ਨਿਰੰਕਾਰੀ, ਜੋ ਸੱਚ ਨਾਮ ਨੂੰ ਦ੍ਰਿੜ ਕਰਾਵੇ।
ਅਕਥ ਕਥਾਵੈ ਸ਼ਬਦ ਮਿਲਾਵੈ।
ਜਿਹੜਾ ਅਕਥ ਸਰੂਪ ਨੂੰ ਕਹਾ ਦੇਵੇ, ਗੁਰਾਂ ਦੇ ਸ਼ਬਦ ਕਰਕੇ ਮੇਲ ਦੇਵੇ, ਉਹ ਗੁਰੂ ਧਾਰਨੇ ਯੋਗ ਹੈ। ਅਕਥ ਜੋ ਬ੍ਰਹਮ ਹੈ, ਸ਼ਕਤੀ ਬਿਰਤੀ ਕਰ ਕਥਨ ਨਹੀਂ ਕੀਤਾ ਜਾਂਦਾ, ਉਸ ਨੂੰ ਲੱਖਣਾ ਬਿਰਤੀ ਕਰਕੇ ਕਹਾ ਦੇਵੇ, ਗੁਰਾਂ ਦੇ ਉਪਦੇਸ਼ ਦੁਆਰਾ ਮੇਲ ਦੇਵੇ।
ਹਰ ਕੇ ਲੋਗ ਅਵਰ ਨਹੀਂ ਕਾਰਾ।
ਜੋ ਹਰੀ ਦੇ ਸੰਤ ਭਗਤ ਲੋਕ ਹੈ, ਉਹਨਾਂ ਨੂੰ ਹੋਰ ਕੋਈ ਕਾਰ ਨਹੀਂ ਹੈ।
ਸਾਚੂ ਠਾਕੁਰ ਸਾਚ ਪਿਆਰਾ।
ਉਹਨਾਂ ਨੂੰ ਸੱਚਾ ਠਾਕੁਰ ਸੁਆਮੀ ਹੈ ਮੰਨਿਆ ਹੋਇਆ ਤੇ ਸੱਚ ਦਾ ਹੀ ਪਿਆਰ ਹਰ ਵਕਤ ਲੱਗਾ ਰਹਿੰਦਾ ਹੈ।
ਤਨ ਮਹਿ ਮਨੁਆ ਮਨ ਮਹਿ ਸਾਚਾ।
ਜਿਵੇਂ ਸਰੀਰ ਵਿੱਚ ਸਾਧ ਸੰਗਤ ਜੀ ਮਨ ਰਹਿੰਦਾ ਹੈ ਤੇ ਮਨ ਵਿੱਚ ਸੱਚਾ ਪਰਤਕ ਚੇਤਨ ਰਹਿੰਦਾ ਹੈ।
ਸੋ ਸਾਚਾ ਮਿਲ ਸਾਚੇ ਰਾਚਾ।
ਉਹ ਪਰਤਕ ਚੇਤਨ ਜਿਹੜਾ ਸੱਚਾ ਹੈ, ਤੁਮ ਪਦ ਦਾ ਲੱਖ ਸਰੂਪ ਮਿਲ ਕਰਕੇ ਤਤਪਦ ਦਾ ਲੱਖ ਸਰੂਪ ਸੱਚੇ 'ਚ ਰਾਜਾਂ ਦਾ ਭੇਦ ਹੋ ਜਾਂਦਾ ਹੈ।
ਸੇਵਕ ਪ੍ਰਭ ਕੈ ਲਾਗੈ ਪਾਏ।
ਇਸ ਪ੍ਰਕਾਰ ਤਨ ਮੈਂ ਮਨੁਆ ਮਨ ਮੈਂ ਸਾਚਾ, ਤਨ ਦੇ ਵਿੱਚ ਭਾਈ ਉਸ ਪਰਮੇਸ਼ਰ ਦਾ ਮੰਨਣ ਕਰੇ ਤੇ ਮਨ ਦੇ ਵਿੱਚ ਨਿਸ਼ਚਾ ਕਰੇ ਸੱਚੇ ਪਾਤਸ਼ਾਹ ਦਾ।
ਸੋ ਸਾਚਾ ਮਿਲ ਸਾਚੇ ਰਾਚਾ।
ਉਹ ਜਿਹੜਾ ਸੱਚੇ ਦਾ ਸਰਵਣ ਕਰਨ ਵਾਲਾ ਪੁਰਖ ਹੈ, ਉਹ ਮੰਨਣ ਵਿੱਚ ਰਲ ਜਾਂਦਾ ਹੈ। ਜਿਹੜਾ ਮੰਨਣ 'ਚ ਮਿਲਦਾ ਹੈ, ਉਹ ਸੱਚੇ ਨਿਧਿਆਸਨ 'ਚ ਰਲ ਜਾਂਦਾ ਹੈ। ਸੱਚੇ ਦਾ ਨਿਧਿਆਸਨ ਕਰਨ ਵਾਲਾ ਤੱਤੋਂ ਦੇ ਸੋਧਨ 'ਚ ਰਲ ਜਾਂਦਾ ਹੈ। ਇਸ ਪ੍ਰਕਾਰ ਤੱਤੋਂ ਦੇ ਸੋਧਨ ਕਰਨ ਵਾਲਾ ਤੁੰਗ ਪਦ ਦੇ ਲੱਖ ਅਰਥ ਦੇ ਸਖਿਆਤਤਾ ਵਿੱਚ, ਲੱਖ ਅਰਥ ਵਿੱਚ ਉਹਨਾਂ ਦੀ ਏਕਤਾ ਹੁੰਦੀ ਹੈ, ਰਲ ਜਾਂਦੇ ਹੈ। ਇਸੇ ਤਰ੍ਹਾਂ ਤਨ ਮੈਂ ਮਨੁਆ, ਤਨ ਦੇ ਵਿੱਚ ਮੰਨਣ ਕਰੇ ਹਰ ਵਕਤ ਪਰਮੇਸ਼ਰ ਦਾ ਤੇ ਮਨ ਵਿੱਚ ਨਿਧਿਆਸਨ ਕਰੇ ਸੱਚੇ ਦਾ।
ਸੋ ਸਾਚਾ ਮਿਲ ਸਾਚੇ ਰਾਚਾ।
ਸੋ ਸੱਚਾ ਜੋ ਪਰਤਕ ਚੇਤਨ ਹੈ, ਉਹ ਗੁਰਾਂ ਦੇ ਉਪਦੇਸ਼ ਨਾਲ ਮਿਲ ਕਰਕੇ ਸੱਚੇ ਜੋ ਅਦਵੈਤ ਆਨੰਦ ਰੂਪ ਬ੍ਰਹਮ ਹੈ, ਉਸ ਵਿੱਚ ਰਚ ਜਾਂਦਾ, ਏਕਤਾ ਪਾਉਂਦਾ ਹੈ।
ਸੇਵਕ ਪ੍ਰਭ ਕੈ ਲਾਗੈ ਪਾਏ।
ਇਸ ਪ੍ਰਕਾਰ ਭਾਈ ਹੈ ਤਾਂ ਰੂਪ ਇੱਕੋ ਹੀ ਬਣ ਕੇ, ਫੇਰ ਵੀ ਭਾਵ ਭਗਤੀ ਕਲਯੁਗ ਦੇ ਉਧਾਰ ਵਾਸਤੇ ਬਖਸ਼ਣੀ ਹੈ। ਸੇਵਕ ਬਣ ਕੇ ਪ੍ਰਭੂ ਗੁਰਾਂ ਦੇ ਚਰਨੀ ਲੱਗਣਾ ਕਰੇ।
ਸਤਿਗੁਰ ਪੂਰਾ ਮਿਲੈ ਮਿਲਾਏ।
ਇਉਂ ਸਤਿਗੁਰੂ ਪੂਰਿਆਂ ਦਾ ਮਿਲਾਇਆ ਹੋਇਆ ਪਰਮੇਸ਼ਰ ਮਿਲਦਾ ਹੈ, ਜਿਹਨੂੰ ਮਹਾਰਾਜ ਸਾਹਿਬ ਮਿਲਾਉਂਦੇ ਉਹ ਮਿਲਦਾ ਹੈ।
ਆਪ ਦਿਖਾਵੈ ਆਪੇ ਦੇਖੈ।
ਹੇ ਭਾਈ, ਸਤਿਗੁਰੂ ਜੀ ਆਪ ਹੀ ਆਪਣੇ ਸਰੂਪ ਨੂੰ ਵੇਖਦੇ ਹੈ ਤੇ ਆਪ ਹੀ ਸਿੱਖ ਨੂੰ ਵਿਖਾਉਂਦੇ ਹੈ। ਜਿਨ੍ਹਾਂ ਤੱਤਵੇਤਿਆਂ ਨੂੰ ਆਪਣਾ ਸਰੂਪ ਗੁਰਾਂ ਨੇ ਦਿਖਾਤਾ ਹੈ, ਉਹ ਆਪਣਾ ਆਤਮਾ ਹੀ ਸਾਰਿਆਂ 'ਚ ਵੇਖਦੇ ਹੈ।
ਹਠ ਨਾ ਪਤੀਜੈ ਨਾ ਬਹੁ ਭੇਖੈ।
ਹੇ ਸਿੱਧੋ, ਹਠ ਨਾਲ ਨਹੀਂ ਪਰਮੇਸ਼ਰ ਪ੍ਰਤੀਪਤੀ ਦਾ ਮੰਨਦਾ ਤੇ ਨਾ ਬਾਹਲੇ ਭੇਖ ਧਾਰਨੇ ਕਰਕੇ ਉਹ ਪ੍ਰਸੰਨ ਹੁੰਦਾ ਹੈ।
ਘੜ ਭਾਂਡੇ ਜਿਨ ਅੰਮ੍ਰਿਤ ਪਾਇਆ।
ਜਿਸ ਨੂੰ ਮਹਾਰਾਜ ਸਾਹਿਬ ਨੇ ਪੰਜਾਂ ਤੱਤਾਂ ਦੇ ਸਰੀਰਾਂ ਰੂਪੀ ਭਾਂਡੇ ਘੜੇ ਹੈ, ਅੰਮ੍ਰਿਤ ਆਪਦੀ ਚੇਤਨ ਸੱਤਾ ਜੋਤ ਨੂੰ ਵਾਹਿਗੁਰੂ ਨੂੰ ਵਿੱਚ ਪਾਇਆ ਹੈ।
ਪ੍ਰੇਮ ਭਗਤ ਪ੍ਰਭ ਮਨ ਪਤੀ ਆਇਆ।
ਜੇ ਉਹਦੀ ਪ੍ਰੇਮਾ ਭਗਤੀ ਕਰੀਏ ਤਾਂ ਵਾਹਿਗੁਰੂ 'ਚ ਮਨ ਪਤੀਜਦਾ ਹੈ। ਜਿਸ ਕਿਸੇ ਦਾ ਪਤੀਜਿਆ ਹੈ, ਪ੍ਰੇਮਾ ਭਗਤੀ ਕਰਕੇ ਵਾਹਿਗੁਰੂ 'ਚ ਮਨ ਪਤੀਜਿਆ। ਇਸੇ ਪ੍ਰਕਾਰ ਘੜ ਭਾਂਡੇ
ਘੜ ਭਾਂਡੇ ਜਿਨ ਅੰਮ੍ਰਿਤ ਪਾਇਆ।
ਜਿਨ੍ਹਾਂ ਨੂੰ ਸਰਵਣ ਮੰਨਣ ਨਿਧਿਆਸਨ ਦੇ ਭਾਂਡੇ ਘੜੇ ਹੈ, ਉਹਨਾਂ ਦੇ ਅੰਦਰ ਅੰਮ੍ਰਿਤ ਪਾਇਆ, ਆਤਮਾਨੰਦ ਰੂਪੀ ਅੰਮ੍ਰਿਤ ਪਾਤਾ ਮਹਾਰਾਜ ਬ੍ਰਹਮਾਨੰਦ ਰੂਪ।
ਪ੍ਰੇਮ ਭਗਤ ਪ੍ਰਭ ਮਨ ਪਤੀ ਆਇਆ।
ਪ੍ਰੇਮਾ ਭਗਤੀ ਕਰਨੇ ਕਰਕੇ ਵਾਹਿਗੁਰੂ 'ਚ ਮਨ ਪਤੀਜਿਆ ਹੈ। ਜਿਸ ਕਿਸੇ ਦਾ ਪਤੀਜਿਆ ਐਵੇਂ ਪਤੀਜਿਆ ਨਹੀਂ ਹੈ। ਇਸੇ ਪ੍ਰਕਾਰ
ਘੜ ਭਾਂਡੇ ਜਿਨ ਅੰਮ੍ਰਿਤ ਪਾਇਆ।
ਜਿਨ੍ਹਾਂ ਅਨੁਸਾਰ ਸੰਗਤ ਜੀ ਸਰਵਣ ਗਿਆਨ, ਮੰਨਣ ਗਿਆਨ, ਨਿਧਿਆਸਨ ਗਿਆਨ ਰੂਪੀ ਭਾਂਡੇ ਘੜੇ ਹੈ, ਉਹਨਾਂ ਦੇ ਅੰਦਰ ਅੰਮ੍ਰਿਤ ਗਿਆਨ ਰੂਪੀ, ਅਪਰੋਖ ਗਿਆਨ ਰੂਪੀ ਅੰਮ੍ਰਿਤ ਮਹਾਰਾਜ ਨੇ ਪਾ ਦਿੱਤਾ ਹੈ।
ਪ੍ਰੇਮ ਭਗਤ।
ਪ੍ਰੇਮ ਭਗਤ ਪ੍ਰਭ ਮਨ ਪਤੀਆਇਆ।
ਇਉਂ ਪ੍ਰੇਮਾ ਭਗਤੀ ਕਰਨ ਵਾਲਿਆਂ ਦਾ ਪ੍ਰਭੂ 'ਚ ਮਨ ਪਤੀਜ ਗਿਆ ਹੈ, ਮੰਨ ਗਿਆ ਹੈ।
ਪੜ ਪੜ ਭੂਲਹਿ ਚੋਟਾਂ ਖਾਹੇ।
ਜਿਹੜੇ ਵਿਦਵਾਨ ਲੋਕ ਪੜ੍ਹਾਈਆਂ ਪੜ੍ਹ ਪੜ੍ਹ ਕੇ ਅਗਿਆਨ ਦੇ ਵਿੱਚ, ਭਰਮ ਵਿੱਚ, ਮਾਇਆ 'ਚ ਭੁੱਲ ਜਾਂਦੇ ਹੈ ਤੇ ਚੋਟਾਂ ਜਮਾਂ ਦੀਆਂ ਖਾਂਦੇ ਹੈ, ਕਾਮ ਕ੍ਰੋਧ ਦੀਆਂ ਚੋਟਾਂ ਖਾਂਦੇ ਹੈ, ਦੁਨੀਆ ਦੀਆਂ ਤਰਕਾਂ ਰੂਪੀ ਚੋਟਾਂ ਖਾਂਦੇ ਹਨ।
ਬਹੁਤ ਸਿਆਣਪ ਆਵਹਿ ਜਾਹੇ।
ਬਾਹਲੀ ਬੁੱਧੀ ਦੀ ਸਿਆਣਪ ਕਰਕੇ ਆਪਦੀ ਦਲੀਲ ਤੇ ਵੀ ਚਿੱਤ ਨਹੀਂ ਟਿਕਦਾ। ਸੋ ਇਸ ਤਰ੍ਹਾਂ ਆਉਂਦੇ ਜਾਂਦੇ ਜੰਮਦੇ ਮਰਦੇ ਹੀ ਰਹਿੰਦੇ ਆ। ਬਾਹਲੀਆਂ ਸਿਆਣਪਾਂ ਕਰਕੇ ਬਹੁਤ ਸਿਆਣਪ ਜਮ ਕਾ ਪੋ ਵਿਆਪੈ, ਨਿਸ਼ਚਾ ਨਹੀਂ ਗੁਰੂ ਸਾਹਿਬ ਦੇ ਬਚਨਾਂ ਤੇ ਕਰਦੇ ਜਿਹੜੇ ਲੋਕ ਬਾਹਲੀਆਂ ਦੁਨੀਆ ਵੀ ਸਿਆਣਪਾਂ ਕਰਦੇ ਰਹਿੰਦੇ ਹਨ।
ਨਾਮ ਜਪੈ ਭਉ ਭੋਜਨ ਖਾਏ।
ਜੇ ਭਾਈ ਪਰਮੇਸ਼ਰ ਦਾ ਨਾਮ ਜਪੇ, ਪਰਮੇਸ਼ਰ ਦਾ ਭਾਈ ਜਿਹੜਾ ਧਾਰਨ ਕਰਨਾ, ਇਹ ਭੋਜਨ ਖੁਰਾਕ ਖਾਣਾ ਕਰੇ, ਭਾਅ ਦਾ ਭੋਜਨ ਖਾਵੇ, ਐਵੇਂ ਜਾਨਵਰ ਮਾਰ ਕੇ ਹੀ ਨਾ ਖਾਈ ਜਾਵੇ, ਜਿਸ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ, ਕਿਸੇ ਦਾ ਜਾਨ ਆਦਿਕ ਕੱਟ ਕੇ ਖਾਣਾ ਨਾ ਪਵੇ।
ਗੁਰਮੁਖ
ਸ਼ਾਂਤੀ ਦਾ ਭੋਜਨ, ਕਬੀਰ ਖੂਬ ਖਾਣਾ, ਖੀਚੜੀ ਜਾਮੈ ਅੰਮ੍ਰਿਤ ਲੋਣ, ਐਸਾ ਭੋਜਨ ਖਾਵੇ। ਭੈ ਦੇ ਨਾਲ ਭੋਜਨ ਜਿਸ ਕਰਕੇ ਕੋਈ ਜੀਵ ਹੱਤਿਆ ਆਦਿਕ ਨਾ ਹੋਵੇ।
ਗੁਰਮੁਖ ਸੇਵਕ ਰਹੇ ਸਮਾਏ।
ਇਸ ਪ੍ਰਕਾਰ ਜਿਹੜੇ ਗੁਰਮੁਖ ਮਹਾਰਾਜ ਸੇਵਕ ਬਣੇ ਹੈ, ਉਹ ਵਾਹਿਗੁਰੂ ਜੀ ਸਮਾਏ ਰਹਿੰਦੇ, ਹਰ ਵਕਤ ਮਿਲੇ ਹੀ ਰਹਿੰਦੇ ਹਨ।
ਪੂਜ ਸਿਲਾ ਤੀਰਥ ਬਨ ਵਾਸਾ।
ਇਸ ਤੋਂ ਜਿਵੇਂ ਤੁਸੀਂ ਮਹਾਂਦੇਵ ਦੀ ਸਿਲਾ ਦੀ ਪੂਜਾ ਕਰਦੇ ਹੋ, ਇਉਂ ਸਿਲਾਂ ਦੇ ਜਿਹੜੇ ਪੱਥਰਾਂ ਦੀਆਂ ਮੂਰਤਾਂ ਦਾ ਪੂਜਨ ਕਰਦੇ ਹਨ, ਪੂਜ ਸਿਲਾ ਤੇ ਤੀਰਥਾਂ ਦੇ ਉੱਤੇ ਜਾ ਜਾ ਕੇ ਵਸਦੇ ਹੈ ਤੇ ਜਾਂ ਬਣਾਂ ਵਿੱਚ ਵਸਣ ਦੀ ਵਾਸ਼ਨਾ ਬਾਣ ਪ੍ਰਸਤੀ ਬਣਦੇ ਹੈ।
ਤੀਰਥ ਬਨ ਵਾਸਾ। ਭਰਮਤ ਡੋਲਤ ਭਏ ਉਦਾਸਾ।
ਉਹਨਾਂ ਦੇ ਚਿੱਤ ਭਾਈ ਵਿਸ਼ਿਆਂ 'ਚ ਭਰਮਦੇ ਹੀ ਰਹਿੰਦੇ ਹੈ, ਪਦਾਰਥਾਂ ਹੀ ਡੋਲਦੇ ਰਹਿੰਦੇ ਹੈ ਤੇ ਉਦਾਸ ਕਿਵੇਂ ਹੋਵੇ ਦੱਸੋ? ਉਹ ਦੁਨੀਆ ਤੋਂ ਉਪਰਾਮ ਬਣੇ ਫਿਰਦੇ ਹੈ, ਉਦਾਸ ਹੋਏ ਫਿਰਦੇ ਭਜਨ ਵੱਲੋਂ, ਉਹ ਭਰਮ ਦੇ ਡੋਲਦੇ ਪਦਾਰਥਾਂ ਵਿੱਚ ਹਰ ਵਕਤ ਚਿੱਤ।
ਭਰਮਤ ਮਨ ਮੈਲੈ ਸੂਚਾ ਕਿਉ ਹੋਏ।
ਜਿੰਨਾ ਚਿਰ ਮਨ ਸਾਧ ਸੰਗਤ ਜੀ ਮੈਲੇ ਅੰਤःਕਰਨ ਹਨਗੇ, ਮੈਲੇ ਹਨਗੇ ਵਿਕਾਰਾਂ ਕਰਕੇ, ਉਹ ਸੁੱਚਾ ਪਵਿੱਤਰ ਕਿਵੇਂ ਹੋ ਸਕਦਾ ਹੈ? ਬਾਹਰੋਂ ਤਗੜਾ ਰਿਹਾ ਕਰ ਸਕਦਾ।
ਸਾਚ ਮਿਲੈ ਪਾਵੈ ਪਤ ਸੋਏ।
ਜਿਹੜਾ ਸੱਚੇ ਨਾਮ ਨਾਲ ਮਿਲਦਾ ਹੈ ਉਹ ਪਦ ਜਿੱਦੇ ਤਾਈਂ ਪਾਵੇਗਾ, ਪਤੀ ਪਰਮੇਸ਼ਰ ਨੂੰ ਪਾਵੇਗਾ ਸੋ ਪੁਰਖ।
ਆਚਾਰਾ ਵਿਚਾਰ ਸਰੀਰ।
ਜਿਹੜਾ ਭਾਈ ਆਚਾਰ ਕਰਦੇ ਰਹਿਣਾ ਹੈ, ਸਰੀਰ ਕਰਕੇ ਕੋਈ ਨਿਸ਼ਕਾਮ ਕਰਮਾਂ ਦੇ ਆਚਾਰ ਕਰਨੇ ਚਾਹੀਦੇ ਹੈ।
ਤੇ ਸਰੀਰ ਦੇ ਅੰਦਰ ਸਰੂਪ ਦੀ ਵਿਚਾਰ ਹੋਣੀ ਚਾਹੀਦੀ ਹੈ। ਇਹੋ ਹੀ ਆਚਾਰ ਕਰਤੱਵ ਸਾਰਿਆਂ 'ਚ ਸਿਰੋਮਣੀ ਹੈ। ਆਚਾਰਾ ਵਿਚਾਰ ਸਰੀਰ ਨਿਸ਼ਕਾਮ ਕਰਮਾਂ ਰੂਪੀ ਆਚਾਰ ਕਰਕੇ ਸਰੀਰਾਂ ਦੇ ਅੰਦਰ ਜੋ ਪਰਮੇਸ਼ਰ ਹੈ ਸਰੂਪ, ਗਿਆਨ ਸਰੂਪ, ਉਹਦੀ ਵਿਚਾਰ ਕਰਨੀ ਚਾਹੀਦੀ ਹੈ। ਆਚਾਰਾ ਜਿਹੜੇ ਸਕਾਮ ਕਰਮਾਂ ਦੇ ਆਚਾਰ ਕਰਦੇ ਹੈ ਤੇ ਸਰੀਰ ਨੂੰ ਹੀ ਆਪਣਾ ਆਪ ਵਿਚਾਰੀ ਬੈਠੇ ਹੈ, ਉਹਨਾਂ ਨੂੰ ਸਰੂਪ ਦੀ ਸਿਖਿਆਤਾ ਨਹੀਂ ਹੁੰਦੀ। ਆਚਾਰਾ ਵਿਚਾਰ ਸਰੀਰ ਕਹਿੰਦੇ ਹਨ, ਇਹ ਸਰੀਰ ਨਿਸ਼ਕਾਮ ਕਰਮਾਂ ਦੇ ਆਚਾਰ ਇਹਦੇ ਕਰਕੇ ਕਰੇ ਤੇ ਮਨ ਦੇ ਅੰਦਰ ਉਹ ਸਰੂਪ ਦੀ ਵਿਚਾਰ ਕਰੇ। ਇਹ ਸਰੀਰ ਕਿਸ ਵਾਸਤੇ ਸਾਨੂੰ ਮਿਲਿਆ ਹੈ? ਸ਼੍ਰੇਸ਼ਟਾਚਾਰ ਵਾਸਤੇ ਮਿਲਿਆ ਹੈ ਤੇ ਵਾਹਿਗੁਰੂ ਦੇ ਸਰੂਪ ਦੀ ਵਿਚਾਰ ਕਰਨ ਵਾਸਤੇ ਦੇਹ ਮਿਲੀ ਹੈ।
ਆਦਿ ਜੁਗਾਦ ਸਹਿਜ ਮਨ ਧੀਰ।
ਉਹ ਆਦਿ ਜੁਗਾਦ ਸਦਾ ਸਦਾ ਰਹਿਣ ਵਾਲਾ ਪਰਮੇਸ਼ਰ ਸਾਰੇ ਜਗ ਦੇ ਆਦਿ 'ਚ ਵੀ ਸੀ, ਜੁਗਾਂ ਆਦਿਕਾਂ 'ਚ ਵੀ ਹੈ। ਸ਼ਾਂਤੀ ਦਿਲ 'ਚ ਧਾਰ ਕਰਕੇ ਇਸ ਪ੍ਰਕਾਰ ਮਨ ਧੀਰਜ ਧਾਰੀ ਹੋਵੇ, ਵਿਕਾਰਾਂ ਤੋਂ ਨਿਰਵਿਕਾਰ ਹੋ ਕੇ ਧੀਰਜ ਧਾਰੀ ਹੋਵੇ।
ਪਲ ਪੰਕਜ ਮਹਿਨ ਕੂਟ ਉਧਾਰੇ।
ਜਿਹੜੇ ਇਹ ਜਿਹੇ ਜੀਵ ਆ ਉਹਨਾਂ ਨੂੰ ਮਾਰਨ ਪਲ ਪੰਕਜ ਮੈਂ ਅੱਖ ਦੀ ਪਲਕਾਂ, ਪੰਕਜ ਨਾਉ ਕੌਲ ਦਾ ਹੈ, ਕੌਲ ਸਰੂਖੇ ਨੇਤਰਾਂ ਦੀ ਪਲਕ ਨਾਲ ਹੈ, ਕਟਾਖ ਕਿਰਪਾ ਕਟਾਖ ਨਾਲ ਹੈ। ਮਹਾਰਾਜ ਜੀ ਨੇ ਕਰੋੜਾਂ ਹੀ ਉਧਾਰ ਕਰਤਾ ਆਪਣੀ ਪਲਕ ਦੇ ਨਾਲ, ਕੌਲ ਸਰੀਖੇ ਨੇਤਰਾਂ ਨਾਲ।
ਕੂਟ ਉਧਾਰੇ।
ਜਦੋਂ ਪਲਕ ਅੱਖ ਦੇ ਮੇਖ ਦੇ ਵਿੱਚ ਹੀ, ਖੋਲ੍ਹਣ ਮੀਚਣ ਵਿੱਚ ਹੀ ਕਿਰਪਾ ਦ੍ਰਿਸ਼ਟੀ ਨਾਲ ਕਰੋੜਾਂ ਦਾ ਉਧਾਰ ਕਰਤਾ ਮਹਾਰਾਜ ਸਾਹਿਬ ਜੀ ਨੇ। ਪਲ ਪੰਕਜ ਮੈਂ ਕੋਟ ਉਧਾਰੇ, ਪੰਕਜ ਕਬਲ ਦੀ ਨਿਆਈ ਜੋ ਚਰਨ ਹਨ ਮਹਾਰਾਜ ਦੇ, ਜਿਨ੍ਹਾਂ ਨੇ ਚਰਨਾਂ ਦਾ ਆਸਰਾ ਲਿਆ, ਇਹ ਇੱਕ ਪੱਲਵ ਜਹਾਜ਼ ਬਣ ਗਿਆ। ਇਹ ਨਾਮ ਦੇ ਚਰਨਾਂ ਦੇ ਆਸਰੇ ਨੂੰ ਕੋਈ ਜਹਾਜ਼ ਤੇ ਚਰਨ ਪਏ ਸੰਤ ਬੋਹਿਥਾ ਤਰੇ ਸਾਗਰ ਜੇਤ, ਇਉਂ ਕਰੋੜਾਂ ਜੀਆਂ ਦਾ ਉਧਾਰ ਕਰ ਦਿੱਤਾ। ਪਲ ਪੰਕਜ ਮੈਂ ਕੋਟ ਉਧਾਰੇ, ਪਲਕ ਦੇ ਵਿੱਚ ਜਿਨ੍ਹਾਂ ਨੇ ਪੰਕਜ ਕਬਲਾਂ ਦੀ ਓਟ ਲਈ ਹੈ ਮਹਾਰਾਜ ਦੀ ਚਰਨਾਂ ਦੀ, ਉਹਨਾਂ ਨੂੰ ਕਬਲ ਵਾਂਗੂ ਨਿਰਲੇਪ ਰੱਖਿਆ ਪਦਾਰਥਾਂ ਵਿੱਚੋਂ, ਪਲ ਦੇ ਵਿੱਚ ਕਰੋੜਾਂ ਦਾ ਉਧਾਰ ਕਰ ਦਿੱਤਾ ਹੈ।
ਕਰ ਕਿਰਪਾ ਗੁਰ ਮੇਲ ਪਿਆਰੇ।
ਹੇ ਮਹਾਰਾਜ ਪਿਆਰੇ ਅਕਾਲ ਪੁਰਖ ਹੈ, ਜੇ ਸਤਿਗੁਰੂ ਕਿਰਪਾਲੂਆਂ ਦੇ ਨਾਲ ਸਾਨੂੰ ਮਿਲਣਾ ਕਰੋ।
ਕਿਸ ਆਗੈ ਪ੍ਰਭ ਤੁਧ ਸਾਲਾਹੀ।
ਹੇ ਪ੍ਰਭੂ ਅਕਾਲ ਪੁਰਖ, ਆਪ ਦੀ ਸਿਫਤ ਕਿਹਦੇ ਅੱਗੇ ਕਰੀਏ? ਜੈਸਾ ਤੂੰ ਤੈਸਾ ਤੂੰ, ਕਿਆ ਉਪਮਾ ਦੀਜੈ।
ਤੁਧ ਬਿਨ ਦੂਜਾ ਮੈਂ ਕੋ ਨਾਹੀ।
ਹੇ ਮਹਾਰਾਜ, ਆਪ ਤੋਂ ਬਿਨਾਂ ਸਾਨੂੰ ਤਾਂ ਦੂਸਰਾ ਹੋਰ ਕੋਈ ਪ੍ਰਤੀਤ ਨਹੀਂ ਹੁੰਦਾ, ਕਿਹਦੀ ਸਿਫਤ ਕਰੀਏ?
ਜਿਉ ਤੁਧ ਭਾਵੈ ਤਿਉ ਰਾਖ ਰਜਾਇ।
ਜਿਵੇਂ ਆਪ ਨੂੰ ਭਾਉਂਦਾ ਉਵੇਂ ਰੱਖੋ ਮਹਾਰਾਜ ਆਪਦੀ ਆਗਿਆ ਵਿੱਚ ਸਾਨੂੰ।
ਨਾਨਕ ਸਹਿਜ ਭਾਏ ਗੁਣ ਗਾਏ।
ਸ਼ਾਂਤੀ ਸੁਭਾਅ ਧਾਰ ਕੇ ਮਹਾਰਾਜ ਆਪਦੇ ਗੁਣ ਗਾਉਂਦੇ ਰਹੀਏ, ਐਸੀ ਕਿਰਪਾ ਕਰੋ ਸਾਡੇ ਤੇ।